ਕੱਲ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਵੀ ਕਹਿ ਦਿੱਤਾ, ਕਹਿੰਦੇ ਜੀ ਅਜਿਹੀ ਮੂੰਗੀ ਜਿਹੜੀ ਜਲਦਬਾਜ਼ੀ ਦੇ ਵਿੱਚ ਪਕਾਈ ਗਈ ਹੋਵੇ ਉਹਨੂੰ ਖਰੀਦਣਾ, ਉਹ ਵੀ MSP ਤੇ, ਸਾਡੇ ਲਈ ਮੁਸ਼ਕਲ ਹੈ।
ਕਿਸਾਨਾਂ ਨੇ ਝੋਨਾ ਬੀਜਣ ਤੋਂ ਪਹਿਲਾਂ ਮੂੰਗੀ ਲਾਈ ਤੇ ਦਵਾਈਆਂ ਦੇ ਸਪਰੇਅ ਕੀਤੇ ਤੇ ਉਸ ਨੂੰ ਸਪਰੇਅ ਕਰਨ ਤੋਂ ਬਾਅਦ ਸਮੇਂ ਤੋਂ ਪਹਿਲਾਂ ਪਕਾ ਲਿਆ। ਜਦੋਂ ਉਹ ਮੂੰਗੀ ਅਸੀਂ ਪਾਏਦਾਨ ਤੇ ਸੈੱਟ ਕੀਤੀ, ਉਸ ਨੂੰ ਚੈੱਕ ਕੀਤਾ, ਉਤੇ ਰਿਸਰਚ ਕੀਤੀ ਵੀ ਮੂੰਗੀ ਠੀਕ ਹੈ ਇਹ, ਤਾਂ ਉਹ ਉਸ ਪਾਏਦਾਨ ਤੇ ਫੇਲ ਹੋ ਗਈ। ਨਾ ਤਾਂ ਪਾਣੀ ਬਚਾ ਸਕੇ ਹਾਂ, ਨਾ ਮੂੰਗੀ ਦਾ ਵਧੀਆ ਅੱਛੀ ਮਿਕਦਾਰ ਦੀ ਅਸੀਂ ਅੱਛੀ ਕੁਆਲਿਟੀ ਦੀ ਮੂੰਗੀ ਲੈ ਸਕੇ ਹਾਂ। ਇਸ ਕਰਕੇ ਸਾਡੇ ਵਾਸਤੇ ਇਹ ਜੋਖਮ ਭਰਿਆ ਕੰਮ ਹੋ ਗਿਆ। ਅਸੀਂ ਹੁਣ MSP ਤੇ ਇਹ ਮੂੰਗੀ ਨਹੀਂ ਖਰੀਦਾਂਗੇ।
ਤੇ ਮੂੰਗੀ ਦੀ ਫਸਲ ਨੂੰ ਲੈ ਕੇ ਸਵਾਲ ਖੜੇ ਹੋਏ ਸੀ ਪਿੱਛੇ ਜੇ। ਮੂੰਗੀ ਬੀਜਣ ਵਾਸਤੇ ਕਹਿ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਕਿਸਾਨਾਂ ਨੇ ਮੂੰਗੀ ਬੀਜ ਵੀ ਲਈ ਤੇ ਮੂੰਗੀ ਦੀ ਜਿਹੜੀ MSP ਸੀ ਉਹ ਤੋਂ ਘੱਟ ਖਰੀਦ ਹੋਈ। ਹਾਲਾਂਕਿ ਕਹਿੰਦੇ ਜ਼ਿਆਦਾ ਖਰੀਦ ਪ੍ਰਾਈਵੇਟ ਏਜੰਸੀਆਂ ਨੇ ਹੀ ਕੀਤੀ ਸੀ। ਤੇ ਹੁਣ ਮੂੰਗੀ ਦੀ ਫਸਲ ਨੂੰ ਲੈ ਕੇ ਸਵਾਲ ਖੜੇ ਹੋਏ, ਕਈ ਤਰ੍ਹਾਂ ਦੇ ਇਲਜ਼ਾਮ ਲੱਗ ਗਏ ਕਿਸਾਨਾਂ ਤੇ ਕਿ ਇਹ ਆਪਣੀ ਮੂੰਗੀ ਦੀ ਫਸਲ ਨੂੰ ਜਲਦੀ ਪਕਾਉਣ ਵਾਸਤੇ ਦਵਾਈਆਂ ਦੀ ਸਪਰੇਅ ਦੀ ਵਰਤੋਂ ਕਰਦੇ ਨੇ ਤੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੁੰਦਾ ਹੈ। ਤੇ ਕੱਲ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਵੀ ਕਹਿ ਦਿੱਤਾ, ਕਹਿੰਦੇ ਜੀ ਅਜਿਹੀ ਮੂੰਗੀ ਜਿਹੜੀ ਜਲਦਬਾਜ਼ੀ ਦੇ ਵਿੱਚ ਪਕਾਈ ਗਈ ਹੋਵੇ ਉਹਨੂੰ ਖਰੀਦਣਾ, ਉਹ ਵੀ MSP ਤੇ, ਸਾਡੇ ਲਈ ਮੁਸ਼ਕਲ ਹੈ।
ਸਾਡੇ ਲਈ ਮੁਸ਼ਕਲ। ਗੁਰਮੀਤ ਸਿੰਘ ਖੁੱਡੀਆਂ ਕਹਿੰਦਾ ਅਸੀਂ ਨਾ ਪਾਣੀ ਨੂੰ ਬਚਾਉਣ ਵਾਸਤੇ ਮੂੰਗੀ ਦੀ ਫਸਲ ਨੂੰ ਦਿੱਤੀ ਸੀ MSP। Minimum support price ਹੁੰਦਾ ਜੀ, ਘੱਟ ਤੋਂ ਘੱਟ ਸਮਰਥਨ ਮੁੱਲ ਜਿਹਨੂੰ ਕਹਿੰਦੇ ਹਾਂ ਆਪਾਂ, ਉਹ ਦਿੱਤੀ ਸੀ ਅਸੀਂ। ਤੇ ਪਰ ਹੋਇਆ ਕਿ ਕਿਸਾਨਾਂ ਨੇ ਝੋਨਾ ਬੀਜਣ ਤੋਂ ਪਹਿਲਾਂ ਮੂੰਗੀ ਲਾਈ ਤੇ ਦਵਾਈਆਂ ਦੇ ਸਪਰੇਅ ਕੀਤੇ ਤੇ ਉਸ ਨੂੰ ਸਪਰੇਅ ਕਰਨ ਤੋਂ ਬਾਅਦ ਸਮੇਂ ਤੋਂ ਪਹਿਲਾਂ ਪਕਾ ਲਿਆ। ਜਦੋਂ ਉਹ ਮੂੰਗੀ ਅਸੀਂ ਪਾਏਦਾਨ ਤੇ ਸੈੱਟ ਕੀਤੀ, ਉਸ ਨੂੰ ਚੈੱਕ ਕੀਤਾ, ਉਤੇ ਰਿਸਰਚ ਕੀਤੀ ਵੀ ਮੂੰਗੀ ਠੀਕ ਹੈ ਇਹ, ਤਾਂ ਉਹ ਉਸ ਪਾਏਦਾਨ ਤੇ ਫੇਲ ਹੋ ਗਈ। ਤੇ ਕੀ ਕਰਦੇ ਆ ਕਿਸਾਨ, ਜਲਦੀ ਮੂੰਗੀ ਨੂੰ ਪਕਾ ਕੇ ਫਿਰ ਝੋਨਾ ਬੀਜਦੇ ਆ ਉੱਤੇ। ਨਾ ਤਾਂ ਅਸੀਂ ਪਾਣੀ ਬਚਾ ਸਕੇ ਆ ਉਹਦਾ ਮੂੰਗੀ ਬੀਜਣ ਨਾਲ, ਨਾ ਅਸੀਂ ਵਧੀਆ ਮੂੰਗੀ ਦੀ ਫਸਲ ਲੈ ਸਕੇ ਆ। 1 ਲੱਖ ਤੋਂ ਵੱਧ ਏਕੜ ਬੀਜਤੀ ਸੀ ਮੂੰਗੀ ਲੋਕਾਂ ਨੇ ਜੀ, ਕਿਸਾਨਾਂ ਨੇ। ਅਸੀਂ ਨਾ ਤਾਂ ਪਾਣੀ ਬਚਾ ਸਕੇ ਹਾਂ, ਨਾ ਮੂੰਗੀ ਦਾ ਵਧੀਆ ਅੱਛੀ ਮਿਕਦਾਰ ਦੀ ਅਸੀਂ ਅੱਛੀ ਕੁਆਲਿਟੀ ਦੀ ਮੂੰਗੀ ਲੈ ਸਕੇ ਹਾਂ।
ਇਸ ਕਰਕੇ ਸਾਡੇ ਵਾਸਤੇ ਇਹ ਜੋਖਮ ਭਰਿਆ ਕੰਮ ਹੋ ਗਿਆ, ਅਸੀਂ ਹੁਣ MSP ਤੇ ਇਹ ਮੂੰਗੀ ਨਹੀਂ ਖਰੀਦਾਂਗੇ। ਕਿਸਾਨਾਂ ਨੇ ਭਾਵੇਂ ਆਗੂਆਂ ਨੇ ਕਹਿ ਤਾ ਕਿ ਨਹੀਂ ਜੀ, ਮੂੰਗੀ ਬਿਲਕੁਲ ਸਹੀ ਪਕਾਈ ਗਈ ਆ, ਅਸੀਂ ਮੂੰਗੀ ਤੇ ਕੋਈ ਵਾਧੂ ਸਪਰੇਅ ਨਹੀਂ ਕੀਤੇ, ਪਤਾ ਨਹੀਂ ਕਿਉਂ ਆ, ਅਸੀਂ ਜਿਹੜੇ ਕਿ ਉੱਥੇ ਟੈਸਟ ਹੋਏ ਨੇ ਤੇ ਫੇਰ ਕਿਉਂ ਹੋਏ ਆ। ਇਹ ਗਲਤ ਕੀਤਾ ਖੁੱਡੀਆਂ ਸਾਹਿਬ ਨੇ। ਪਰ ਖੁੱਡੀਆਂ ਸਾਹਿਬ ਕਹਿੰਦੇ ਆ ਵੀ ਇਹੋ ਜਿਹਾ ਅਸੀਂ ਨਹੀਂ ਕਰਾਂਗੇ। ਅਸੀਂ ਤਾਂ ਚਾਹੁੰਦੇ ਸੀ ਕਿ ਕਿਸਾਨ ਮੂੰਗੀ ਬੀਜੇ ਤੇ ਥੋੜ੍ਹਾ ਪਾਣੀ ਬਚੇ, ਝੋਨੇ ਵਾਲੇ ਪਾਸੇ ਨੂੰ ਘੱਟ ਜਾਵੇ, ਪਰ ਕਿਸਾਨ ਤਾਂ ਮੂੰਗੀ ਵੱਢ ਕੇ ਝੋਨਾ ਬੀਜ ਜਾਂਦੇ ਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।